ਧੀਆਂ ਧਨ ਬੇਗਾਨਾ ਕਿਉਂ ਕਹਿਣ ਲੋਕੀ, ਧੀਆਂ ਧੁਰਾ ਨੇ ਧੁਰੋਂ ਸਮਾਜ ਵਾਲਾ। ਧੀਆਂ ਧਨ ਬੇਗਾਨਾ ਕਿਉਂ ਕਹਿਣ ਲੋਕੀ, ਧੀਆਂ ਧੁਰਾ ਨੇ ਧੁਰੋਂ ਸਮਾਜ ਵਾਲਾ। ਧੀਆਂ ਸੁੰਦਰ ਨੇ ਮੂਰਤਾਂ ਰੱਬ ਜਿਹੀਆਂ, ਕਿਉਂ ਨਹੀਂ ਮੁੱਕਦਾ ਕੋਹੜ ਇਹ ਦਾਜ ਵਾਲਾ। ਕਿਉਂ ਨਹੀਂ ਮੁੱਕਦਾ ਕੋਹੜ ਇਹ ਦਾਜ ਵਾਲਾ। ਕੱਟ ਲੈਂਦੀਆਂ ਜ਼ਿੰਦਗੀ ਸ਼ੁਕਰ ਕਰਕੇ, ਮਾਪੇ ਜਿੱਥੇ ਵੀ ਦੇਣ ਵਿਆਹ ਧੀਆਂ। ਰੱਬਾ ਹੱਸਦੇ ਵਸਦੇ ਰਹਿਣ ਪੇਕੇ, ਤੇ ਸਦਾ ਮੰਗਦੀਆਂ ਇਹੋ ਦੁਆ ਧੀਆਂ। ਰੱਬਾ ਹੱਸਦੇ ਵਸਦੇ ਰਹਿਣ ਪੇਕੇ, ਤੇ ਸਦਾ ਮੰਗਦੀਆਂ ਇਹੋ ਦੁਆ ਧੀਆਂ। ਤੇ ਤੰਜੂ ਮੰਗਦੀਆਂ ਇਹੋ ਦੁਆ ਧੀਆਂ। ਧੀਆਂ ਵਾਲਿਓ ਦਿਲਾਂ ਨੂੰ ਥੰਮ ਲੈਣਾ, ਮੇਰੀ ਸਿੱਖਿਆ ਦਿਲਾਂ ਨੂੰ ਹਿਲਾਉਣ ਵਾਲੀ। ਧੀਆਂ ਵਾਲਿਓ ਦਿਲਾਂ ਨੂੰ ਥੰਮ ਲੈਣਾ, ਮੇਰੀ ਸਿੱਖਿਆ ਦਿਲਾਂ ਨੂੰ ਹਿਲਾਉਣ ਵਾਲੀ। ਲਫ਼ਜ਼ ਲਫ਼ਜ਼ ਦੇ ਵਿੱਚ ਪਿਆਰ ਭਰਿਆ, ਪੱਥਰ ਦਿਲਾਂ ਨੂੰ ਮੋਮ ਬਣਾਉਣ ਵਾਲੀ। ਲਫ਼ਜ਼ ਲਫ਼ਜ਼ ਦੇ ਵਿੱਚ ਪਿਆਰ ਭਰਿਆ, ਪੱਥਰ ਦਿਲਾਂ ਨੂੰ ਮੋਮ ਬਣਾਉਣ ਵਾਲੀ। ਧੀਆਂ ਕੀ ਬਣਾਈਆਂ ਬਣਾਉਣ ਵਾਲੇ, ਪਾਲ ਪੋਸ ਕੇ ਹੱਥੀਂ ਵਿਛੋੜ ਦੇਣਾ। ਧੀਆਂ ਕੀ ਬਣਾਈਆਂ ਬਣਾਉਣ ਵਾਲੇ, ਪਾਲ ਪੋਸ ਕੇ ਹੱਥੀਂ ਵਿਛੋੜ ਦੇਣਾ। ਮੋਤੀ ਆਪਣੀ ਮਾਲਾ ਵਿੱਚੋਂ ਕੱਢ ਕੇ ਤੇ ਕਿਸੇ ਹੋਰ ਦੀ ਮਾਲਾ ਵਿੱਚ ਜੋੜ ਦੇਣਾ। ਮੋਤੀ ਆਪਣੀ ਮਾਲਾ ਵਿੱਚੋਂ ਕੱਢ ਕੇ ਤੇ ਕਿਸੇ ਹੋਰ ਦੀ ਮਾਲਾ ਵਿੱਚ ਜੋੜ ਦੇਣਾ। ਧੀਏ ਛੱਡ ਕੇ ਚੱਲੀ ਏਂ ਦੂਰ ਸਾਨੂੰ, ਦਿਲ ਵਿੱਚ ਸਾਂਭ ਕੇ ਸਾਡਾ ਪਿਆਰ ਲੈ ਜਾ। ਧੀਏ ਛੱਡ ਕੇ ਚੱਲੀ ਏਂ ਦੂਰ ਸਾਨੂੰ, ਦਿਲ ਵਿੱਚ ਸਾਂਭ ਕੇ ਸਾਡਾ ਪਿਆਰ ਲੈ ਜਾ।
ਤੈਨੂੰ ਹੋਰ ਤਾਂ ਕੁਝ ਨਹੀਂ ਅਸੀਂ ਦੇ ਸਕਦੇ, ਤੈਨੂੰ ਹੋਰ ਤਾਂ ਕੁਝ ਨਹੀਂ ਅਸੀਂ ਦੇ ਸਕਦੇ, ਸਾਡੇ ਹੰਝੂਆਂ ਦਾ ਧੀਏ ਹਾਰ ਲੈ ਜਾ। ਕੁਝ ਅਸੀਸਾਂ ਤੂੰ ਸਾਡੀਆਂ ਨਾਲ ਲੈ ਜਾ, ਕੁਝ ਸਾਡੇ ਤੋਂ ਲਫ਼ਜ਼ ਵਿਚਾਰ ਲੈ ਜਾ। ਕੁਝ ਅਸੀਸਾਂ ਤੂੰ ਸਾਡੀਆਂ ਨਾਲ ਲੈ ਜਾ, ਕੁਝ ਸਾਡੇ ਤੋਂ ਲਫ਼ਜ਼ ਵਿਚਾਰ ਲੈ ਜਾ। ਭੈਣੇ ਠਹਿਰ ਜਾ ਤੂੰ ਹੋਰ ਦੋ ਘੜੀਆਂ, ਭੈਣੇ ਠਹਿਰ ਜਾ ਤੂੰ ਹੋਰ ਦੋ ਘੜੀਆਂ, ਦੇਵੇ ਸਿੱਖਿਆ ਜੋ ਪਰਿਵਾਰ ਲੈ ਜਾ, ਦੇਵੇ ਸਿੱਖਿਆ ਜੋ ਪਰਿਵਾਰ ਲੈ ਜਾ। ਸਹੁਰੇ ਘਰ ਜਾਣਾ ਭੈਣੇ ਪੱਲੇ ਨੂੰ ਬੋਚ ਕੇ, ਸਹੁਰੇ ਘਰ ਜਾਣਾ ਭੈਣੇ ਪੱਲੇ ਨੂੰ ਬੋਚ ਕੇ, ਜਿਹੜਾ ਕੰਮ ਕਰਨਾ ਭੈਣੇ ਕਰੀਂ ਤੂੰ ਸੋਚ ਕੇ, ਜਿਹੜਾ ਕੰਮ ਕਰਨਾ ਭੈਣੇ ਕਰੀਂ ਤੂੰ ਸੋਚ ਕੇ। ਸੰਭਰ ਕੇ ਕੂੜਾ ਭੈਣੇ ਕੋਲੇ ਨਾਲ ਲਾਈਂ ਨਾ, ਸੰਭਰ ਕੇ ਕੂੜਾ ਭੈਣੇ ਕੋਲੇ ਨਾਲ ਲਾਈਂ ਨਾ, ਬੈਠੀ ਗੁਆਂਢਣ ਕੋਲੋਂ ਵਿਹਲੀ ਅਖਵਾਈਂ ਨਾ, ਬੈਠੀ ਗੁਆਂਢਣ ਕੋਲੋਂ ਵਿਹਲੀ ਅਖਵਾਈਂ ਨਾ, ਬੈਠੀ ਗੁਆਂਢਣ ਕੋਲੋਂ। ਸਾਡੇ ਬਾਗਾਂ ਦੀ ਸੋਹਲ ਕਲੀਏ ਛੇਤੀ ਕੁਮਲਾਈਂ ਨਾ, ਬਾਗਾਂ ਦੀ ਸੋਹਲ ਕਲੀਏ ਛੇਤੀ ਕੁਮਲਾਈਂ ਨਾ, ਬਾਗਾਂ ਦੀ ਸੋਹਲ ਕਲੀਏ। ਲੋਹੜੀ ਦੀਵਾਲੀ ਭੈਣੇ ਖੁਸ਼ੀਆਂ ਮਨਾਈਂ ਤੂੰ, ਲੋਹੜੀ ਦੀਵਾਲੀ ਭੈਣੇ ਖੁਸ਼ੀਆਂ ਮਨਾਈਂ ਤੂੰ, ਕੁੜੀਆਂ ਨੂੰ ਇਕੱਠਿਆਂ ਕਰਕੇ ਵਿਹੜਾ ਸਜਾਈਂ ਤੂੰ, ਕੁੜੀਆਂ ਨੂੰ ਇਕੱਠਿਆਂ ਕਰਕੇ ਵਿਹੜਾ ਸਜਾਈਂ ਤੂੰ। ਕੰਮ ਧੰਦਾ ਕਰਦੀ ਧੀਏ ਐਵੇਂ ਘਬਰਾਈਂ ਨਾ, ਕੰਮ ਧੰਦਾ ਕਰਦੀ ਭੈਣੇ ਐਵੇਂ ਘਬਰਾਈਂ ਨਾ, ਬਾਗਾਂ ਦੀ ਸੋਹਲ ਕਲੀਏ ਛੇਤੀ ਕੁਮਲਾਈਂ ਨਾ, ਬਾਗਾਂ ਦੀ ਸੋਹਲ ਕਲੀਏ ਛੇਤੀ ਕੁਮਲਾਈਂ ਨਾ, ਬਾਗਾਂ ਦੀ ਸੋਹਲ ਕਲੀਏ।
ਆਏ ਨੇ ਸੱਜਣ ਧੀਏ, ਲੈ ਜਾਣਗੇ ਨਾਲ ਕੁੜੇ। ਆਏ ਨੇ ਸੱਜਣ ਭੈਣੇ, ਲੈ ਜਾਣਗੇ ਨਾਲ ਕੁੜੇ। ਮਾਪਿਆਂ ਨਾਲ ਤੋੜ ਜਾਣਗੇ ਗੂੜ੍ਹਾ ਮੋਹ ਪਿਆਰ ਕੁੜੇ। ਮਾਪਿਆਂ ਨਾਲ ਤੋੜ ਜਾਣਗੇ ਗੂੜ੍ਹਾ ਮੋਹ ਪਿਆਰ ਕੁੜੇ। ਮਾਪਿਆਂ ਨੇ ਪਾਲੀਆਂ ਧੀਆਂ ਪੁੱਤਰਾਂ ਤੋਂ ਪਿਆਰੀਆਂ। ਮਾਪਿਆਂ ਨੇ ਪਾਲੀਆਂ ਧੀਆਂ ਪੁੱਤਰਾਂ ਤੋਂ ਪਿਆਰੀਆਂ। ਕਰਦੀ ਸਾਂ ਅਰਜ਼ ਬਾਬਲਾ, ਰੱਖ ਲੈ ਕੁਆਰੀਆਂ। ਕਰਦੀ ਸਾਂ ਅਰਜ਼ ਬਾਬਲਾ, ਕਰਦੀ ਸਾਂ ਅਰਜ਼ ਬਾਬਲਾ, ਰੱਖ ਲੈ ਕੁਆਰੀਆਂ। ਕਰਦੀ ਸਾਂ ਅਰਜ਼ ਬਾਬਲਾ। ਰੱਖੀ ਨਾ ਜਾਂਦੀ ਧੀਏ ਅੱਜ ਦੀ ਤੂੰ ਰਾਤ ਕੁੜੇ। ਰੱਖੀ ਨਾ ਜਾਂਦੀ ਧੀਏ ਅੱਜ ਦੀ ਤੂੰ ਰਾਤ ਕੁੜੇ। ਆ ਗਏ ਨੇ ਸੱਜਣ ਧੀਏ, ਲੈ ਜਾਣਗੇ ਨਾਲ ਕੁੜੇ। ਆ ਗਏ ਨੇ ਸੱਜਣ ਭੈਣੇ, ਲੈ ਜਾਣਗੇ ਨਾਲ ਕੁੜੇ। ਬਾਬਲ ਨੇ ਅੱਖੀਆਂ ਭਰੀਆਂ, ਬਾਬੁਲ ਨੇ ਅੱਖੀਆਂ ਭਰੀਆਂ, ਮਾਤਾ ਵੀ ਰੋਈ ਸੀ। ਬਾਬੁਲ ਨੇ ਅੱਖੀਆਂ ਭਰੀਆਂ, ਬਾਬੁਲ ਨੇ ਅੱਖੀਆਂ ਭਰੀਆਂ, ਮਾਤਾ ਵੀ ਰੋਈ ਸੀ। ਭਾਬੋ ਨੇ ਸ਼ੁਕਰ ਮਨਾਇਆ, ਭਾਬੋ ਨੇ ਸ਼ੁਕਰ ਮਨਾਇਆ, ਚੰਗੀ ਗੱਲ ਹੋਈ ਸੀ। ਮਾਪਿਆਂ ਨੂੰ ਚੇਤੇ ਕਰਕੇ ਮਨ ਭਰ ਆਈ ਨਾ। ਮਾਪਿਆਂ ਨੂੰ ਚੇਤੇ ਕਰਕੇ, ਮਾਪਿਆਂ ਨੂੰ ਚੇਤੇ ਕਰਕੇ ਮਨ ਭਰ ਆਈ ਨਾ। ਸਾਡੇ ਬਾਗ ਦੀ ਏ ਸੋਹਲ ਕਲੀਏ, ਸਾਡੇ ਬਾਗ ਦੀ ਏ ਸੋਹਲ ਕਲੀਏ, ਛੇਤੀ ਕੁਮਲਾਈ ਨਾ। ਬਾਗਾਂ ਦੀ ਏ ਸੋਹਲ ਕਲੀਏ, ਛੇਤੀ ਕੁਮਲਾਈ ਨਾ। ਬਾਗਾਂ ਦੀ ਏ ਸੋਹਲ ਕਲੀਏ।